ਉਹਦੇ ਵਿੱਚ ਇੱਕ ਹੜ੍ਹਾਂ ਦੇ ਪ੍ਰਭਾਵਿਤ ਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ, ਉਹਦੇ ਬਾਰੇ ਜਾਣਕਾਰੀ ਦੇ ਦਿਓ ਅੱਜ ਵੀ ਉਹਦੇ ਵਿੱਚ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਮਾਨਸਾ ਦੀ ਜਿਹੜੀ ਮੀਟਿੰਗ ਐਮਰਜੈਂਸੀ ਸੱਦੀ ਸੀ, ਜਿਹਦੇ ਵਿੱਚੋਂ ਸਾਰੇ ਪੰਜਾਬ ਨੂੰ ਪਤਾ ਹੈ ਕਿ ਕਿੱਡਾ ਵੱਡਾ ਜਿਹੜਾ ਹੜ੍ਹਾਂ ਨੇ ਨੁਕਸਾਨ ਕੀਤਾ ਹੈ। ਸਰਕਾਰਾਂ ਦੀਆਂ ਅਣਗਹਿਲੀਆਂ ਕਾਰਨ ਕਰਕੇ ਭੁਗਤਣਾ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਪਿਆ। ਉਹਦੀ ਜਿਹੜੀ ਰਿਪੋਰਟ ਸੀ, ਜਿੰਨੀ ਕੁ ਜਾਣਕਾਰੀ ਸੀ, ਕਿਉਂਕਿ ਮੈਂ 10-15 ਦਿਨ ਉਹ ਜ਼ਿਲ੍ਹਿਆਂ ਦੇ ਵਿੱਚ ਰਿਹਾ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਆਪਣੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਰਹੇ ਨੇ। ਉਹ ਸਾਰੀ ਰਿਪੋਰਟ ਸੀ ਮਾਨਸਾ ਜ਼ਿਲ੍ਹੇ ਦੇ ਕਿਸਾਨਾਂ ਨਾਲ ਸਾਂਝੀ ਕੀਤੀ। ਜਿਹੜੀ ਮਾਨਸਾ ਦੇ ਵਿੱਚ ਇਧਰੋਂ ਘੱਗਰ ਕੰਨੀਓਂ ਨੁਕਸਾਨ ਹੋਇਆ ਕਿਸਾਨਾਂ ਦਾ, ਉਹ ਜਾਣਕਾਰੀ ਇਹਨਾਂ ਤੋਂ ਲੈਤੀ। ਤਾਂ ਕੁੱਲ ਮਿਲਾ ਕੇ ਸਾਡੀ ਸਹਿਮਤੀ ਬਣੀ ਸਾਰੇ ਜ਼ਿਲ੍ਹੇ ਦੀ ਕਿ ਜਿਹੜੇ ਕਿਸਾਨਾਂ ਦੀ ਕਣਕ ਆਪਾਂ ਜ਼ਮੀਨ ਪੱਧਰ ਕਰਕੇ ਬੀਜ ਕੇ ਦੇਣੀ ਹੈ, ਉਹਦਾ DAP ਦਾ ਪ੍ਰਬੰਧ ਕਰਨਾ ਹੈ, ਉਹਦਾ ਬੀਜਣ ਦਾ ਕਰਨਾ ਹੈ, ਉਹਨੂੰ ਜ਼ਮੀਨ ਪੱਧਰ ਦਾ ਕਰਨਾ ਹੈ, ਟਰੈਕਟਰਾਂ ਦਾ ਕਰਨਾ ਹੈ, ਜਾਂ ਜਿਹੜੇ ਸਾਡੇ ਕਿਸਾਨ ਕੁਛ ਜਿਹੜੀਆਂ ਰਾਹਤਾਂ ਫੰਡ ਪਿੰਡਾਂ ਦੇ ਵਿੱਚੋਂ ਕਰਿਆ, ਵੱਡੇ ਪੱਧਰ ਤੇ ਕਰਿਆ, ਉਹ ਜਦੋਂ ਵਾਪਸ ਮੁੜ ਆਉਣਗੇ, ਉਹਨਾਂ ਕਿਸਾਨਾਂ ਤੱਕ, ਉਹਨਾਂ ਮਜ਼ਦੂਰਾਂ ਤੱਕ ਜਿਹੜੇ ਘਰ ਦੇ ਵਿੱਚ ਕੋਈ ਨਾ ਗਿਆ, ਜਦੋਂ ਵਾਪਸ ਸ਼ਿਫਟ ਹੋਣਾ ਘਰਾਂ ਦੇ ਵਿੱਚ, ਬਹੁਤਿਆਂ ਦੇ ਘਰ ਪਾਟ ਗਏ ਹੈ, ਬਹੁਤਿਆਂ ਦਾ ਸਮਾਨ ਖਰਾਬ ਹੋ ਗਿਆ। ਉਹ ਸਾਰੀ ਜਿਹੜੀ ਵਿਉਂਤਬੰਦੀ ਬਣਾਈ ਅੱਜ ਦੀ ਮੀਟਿੰਗ ਦੇ ਵਿੱਚ, ਸਾਰਿਆਂ ਨੇ ਕਿਹਾ ਵੀ ਆਪਾਂ ਉਹਨਾਂ ਕਿਸਾਨਾਂ ਦੀਆਂ ਕਣਕਾਂ ਬੀਜ ਕੇ ਦੇਵਾਂਗੇ। ਹੁਣ ਇਹਨਾਂ ਸਾਰੇ ਪਿੰਡਾਂ ਨੂੰ ਕਿਹਾ, ਭਾਵੇਂ ਕਿਸੇ ਪਿੰਡਾਂ ਦੇ ਵਿੱਚੋਂ ਜਿਹੜਾ ਫੰਡ ਹੋਇਆ ਉਹ ਸਮੁੱਚੇ ਪਿੰਡ ਦਾ ਹੋਇਆ, ਪਰ ਅੱਜ ਜਥੇਬੰਦੀ ਵੱਲੋਂ ਇਹਨਾਂ ਪਿੰਡਾਂ ਦੀ ਡਿਊਟੀ ਲਾਈ ਗਈ ਹੈ ਕਿ 20-20 ਮਣ, 25-25 ਮਣ ਕਣਕ ਜਿਹੜੀ ਸਾਡੇ ਹਰੇਕ ਪਿੰਡ ਦੇ ਵਿੱਚੋਂ ਸਾਡੇ ਵਰਕਰਾਂ ਨੇ ਇਕੱਠੀ ਕਰਨੀ ਹੈ, ਆਪਦੇ ਘਰਾਂ ਚੋਂ ਕਰਨੀ ਹੈ। ਤਾਂ ਇੱਕ ਇੱਕ ਟਰਾਲੀ ਜਿਹੜੀ ਲੰਮੇ ਸਮੇਂ ਤੂੜੀ ਦੀ ਉਸ ਪਿੰਡ ਦੇ ਵਿੱਚੋਂ ਹੋਵੇ, ਇੱਕ ਜਿਹੜੀ ਅਚਾਰ ਦੀ ਟਰਾਲੀ, ਜਿਹੜੀਆਂ ਗੱਠਾਂ ਹੁੰਦੀਆਂ ਬੰਨੀਆਂ, ਭਾਵੇਂ ਸਾਨੂੰ ਮੁੱਲ ਲੈਣੀਆਂ ਪੈਣ, ਉਹ ਇੱਕ ਪਿੰਡ ਦੀ ਇੱਕ ਅਚਾਰ ਦੀ ਟਰਾਲੀ, ਇੱਕ ਤੂੜੀ ਦੀ ਟਰਾਲੀ, ਕਣਕ ਦੀ ਟਰਾਲੀ, ਉਹਨੂੰ ਫਿਰ ਕਣਕ ਨੂੰ ਸ਼ਿਫਟ ਕਿਵੇਂ ਕਰਨਾ ਹੈ, ਜੇ DAP ਲੈਣੀ ਪੈਗੀ ਜਾਂ ਉਹਦਾ ਤੇਲ ਲੈਣਾ ਪੈ ਗਿਆ, ਉਹ ਸਾਰਾ ਪ੍ਰਬੰਧ ਸਾਡੀ ਪਿੰਡ ਇਕਾਈ ਦੀ ਹੋਊਗਾ। ਤਾਂ ਇਹ ਸਾਰੀ ਵਿਉਂਤਬੰਦੀ ਸਾਰਿਆਂ ਨੇ ਸਹਿਮਤੀ ਬਣਾਈ ਹੈ। ਤੇ ਨਾਲ ਖਾਸ ਕਰਕੇ ਜਿਹੜਾ ਅੱਜ ਏਜੰਡਾ ਸਾਰੇ ਜ਼ਿਲ੍ਹੇ ਨੇ ਇਸ ਕਰਕੇ ਉਹਦੀ ਨਿਖੇਧੀ ਕੀਤੀ। ਬੜੀ ਆਸ ਸੀ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਸਰਕਾਰ ਦਾ ਤਾਂ ਰਵੱਈਆ ਵੇਖ ਲਿਆ ਕਿ ਇਹਨਾਂ ਨੇ ਕਿਸੇ ਵੀ ਕੱਸੀ ਸੂਏ ਦੀ ਡਰੇਨਾਂ ਦੀ ਸਫਾਈ ਨਹੀਂ ਕੀਤੀ, ਉਹਦਾ ਨੁਕਸਾਨ ਆਪਾਂ ਝੱਲ ਲਿਆ। ਦੂਜਾ ਜਿਹੜਾ ਡੈਮਾਂ ਦਾ ਪ੍ਰਬੰਧ ਸੀ, ਇਹਨਾਂ ਨੇ ਰੌਲੇ ਰੱਪੇ 'ਚ ਲੰਘਾਤਾ, ਉਹਦਾ ਜਿਹੜਾ ਪਾਣੀ ਦਾ ਕੰਟਰੋਲ ਸੀ ਇਹਨਾਂ ਤੋਂ ਰੱਖਿਆ ਨਹੀਂ ਗਿਆ, ਛੱਡਿਆ ਨਹੀਂ ਗਿਆ, ਉਹਦਾ ਨੁਕਸਾਨ ਆਪਾਂ ਭੁਗਤਿਆ। ਪੰਜਾਬ ਸਰਕਾਰ ਤੋਂ ਕੋਈ ਬਾਹਲੀ ਆਸ ਨਹੀਂ ਕੀਤੀ ਜਾ ਸਕਦੀ ਸੀ, ਜਿੰਨੀ ਕੁ ਉਹਨਾਂ ਨੇ ਕਹੀ ਹੈ ਕਿ ਸਾਡੇ ਖੇਤ ਸਾਡੀ ਰੇਤ, ਘੱਟੋ ਘੱਟ 2 ਲੱਖ ਤੋਂ ਘੱਟ ਤਾਂ ਉਸ ਵਾਹਣ ਪੱਧਰ ਨਹੀਂ ਹੋਣਾ ਇੱਕ ਕਿੱਲੇ ਦਾ, ਤੁਹਾਡਾ 20,000 ਕੀ ਕਰੂਗਾ? ਜਾਂ ਬਿਨਾਂ 20,000 ਤੋਂ ਉਹ ਰੇਤ ਕਾਹਦੇ ਨਾਲ ਚੱਕੂਗਾ? ਉਹ ਅੱਜ ਜੇ ਲੋਕਾਂ ਨੂੰ ਆਸ ਸੀ ਵੀ ਪ੍ਰਧਾਨ ਮੰਤਰੀ ਆਊਗਾ, ਪ੍ਰਧਾਨ ਮੰਤਰੀ ਆ ਕੇ ਸਾਡੇ ਇਹਨਾਂ ਕਿਸਾਨਾਂ ਦੇ, ਇਹਨਾਂ ਪਿੰਡਾਂ ਦੇ ਲੋਕਾਂ ਦੀ ਬਾਂਹ ਫੜੂਗਾ, ਪਰ ਪ੍ਰਧਾਨ ਮੰਤਰੀ ਨੇ ਵੀ ਜਿਹੜਾ 1600 ਕਰੋੜ ਰੁਪਇਆ ਦੇ ਕੇ ਜਿਹੜਾ ਇੱਕ ਸਾਡੇ ਤੇ ਜ਼ਖਮਾਂ ਤੇ ਨੂਣ ਹੀ ਲਾਇਆ, ਰਾਹਤ ਨਹੀਂ ਦਿੱਤੀ। ਤਾਂ ਇਸ ਕਰਕੇ ਫਿਰ ਸਾਨੂੰ ਆਹ ਸਾਰੀਆਂ ਜ਼ਿੰਮੇਵਾਰੀਆਂ ਸਰਕਾਰਾਂ ਦੀ ਝਾਕ ਛੱਡ ਕੇ ਇਹਨਾਂ ਤੇ ਬੋਝ ਪਾਇਆ, ਸਾਡੇ ਲੋਕਾਂ ਤੇ, ਸਾਡੇ ਵਰਕਰਾਂ ਤੇ। ਆਗੂਆਂ ਨੇ ਜ਼ਿੰਮੇਵਾਰੀ ਲੈਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਸਾਰਾ ਕੁਝ ਇਕੱਠਾ ਕਰਕੇ ਉਹਨਾਂ ਕਿਸਾਨਾਂ ਨੂੰ ਪੈਰਾਂ ਤੇ ਲਿਆਵਾਂਗੇ। ਉਹਨਾਂ ਦੀ ਜਿੰਨਾ ਚਿਰ ਕਣਕ 6 ਮਹੀਨਿਆਂ ਦੀ ਘਰੇ ਨਹੀਂ ਆਉਂਦੀ, ਉਹਨਾਂ ਜਿਹੜਾ ਖਰਚਾ ਹੈ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇੱਕ ਇੱਕ ਦੋ ਦੋ ਪਰਿਵਾਰ ਦਾ। ਬਹੁਤ ਸੰਸਥਾ ਲੱਗੀਆਂ ਹੋਈਆਂ ਨੇ, ਕੋਈ ਕਹਿੰਦਾ 100 ਟਰੈਕਟਰ ਦਿੱਤਾ, ਕੋਈ ਕਹਿੰਦਾ 400 ਟਰੈਕਟਰ ਦਿੱਤਾ। ਗਰਾਊਂਡ ਲੈਵਲ ਤੇ ਜਦੋਂ ਉਤਰਨਗੇ, ਇੱਕ ਪਿੰਡ ਨੂੰ ਕਿੰਨੇ ਆਉਂਦੇ ਨੇ, ਉਹ ਆਉਣ ਵਾਲੇ ਦਿਨਾਂ ਜਦੋਂ ਪਾਣੀ ਉਤਰ ਗਿਆ, ਉਹ ਸਾਰੀ ਜ਼ਿੰਮੇਵਾਰੀ ਸਾਡੇ ਮਾਨਸਾ ਜ਼ਿਲ੍ਹੇ ਦੇ ਕਿਸਾਨਾਂ ਨੇ, ਸਾਡੀਆਂ ਇਕਾਈਆਂ ਦੇ ਪ੍ਰਧਾਨਾਂ ਨੇ ਲੈਤੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।